ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਜਿਹੜੀ ਤੁਹਾਨੂੰ ਹੱਡ ਬੀਤੀ ਸੁਣਾਉਣ ਜਾ ਰਹੇ ਹਾਂ, ਉਹ ਇੱਕ ਵੀਰ ਦੇ ਨਾਲ ਵਾਪਰੀ ਸੀ, ਜਿਸ ਨੇ ਆਪਣੇ ਸ਼ਰਧਾ ਦੇ ਨਾਲ ਧੰਨ ਧੰਨ Baba Deep Singh Ji ਦੇ ਉੱਪਰ ਇੰਨੀ ਸ਼ਰਧਾ ਵਿਖਾਈ ਕਿ ਉਸ ਦੇ ਘਰ ਦੀ ਗਰੀਬੀ ਵੀ ਕੱਟੀ ਗਈ ਤੇ ਨਾਲ ਹੀ ਉਸ ਦੀ ਮਾਂ ਵੀ ਠੀਕ ਹੋ ਗਈ। ਆਓ ਸੁਣਾਉਂਦੇ ਹਾਂ ਤੁਹਾਨੂੰ ਉਸ ਵੀਰ ਦੀ ਹੱਡ ਬੀਤੀ। ਇੱਕ ਵੀਰ ਨੇ ਆਪਣੀ ਹੱਡ ਬੀਤੀ ਸੰਤਾਂ ਨੂੰ ਸੁਣਾਈ। ਕਹਿੰਦਾ ਕਿ ਮੈਂ ਤਰਖਾਨ ਬਰਾਦਰੀ ਨਾਲ ਸੰਬੰਧ ਰੱਖਦਾ ਸੀ ਤੇ ਜੋ ਮੇਰੇ ਨਾਲ ਘਟਨਾ ਵਾਪਰੀ ਹੈ, ਉਹ ਤਾਂ ਦੱਸਣ ਲੱਗੇ ਵੀ ਮੇਰੇ ਰੋਂਗਟੇ ਖੜ੍ਹੇ ਹੋ ਜਾਂਦੇ ਹਨ ਤੇ ਮੈਨੂੰ ਪਿਛਲਾ ਸਮਾਂ ਵੀ ਯਾਦ ਆ ਜਾਂਦਾ ਹੈ। ਸੰਤਾਂ ਨੇ ਕਿਹਾ, ਤੁਸੀਂ ਆਪਣੀ ਹੱਡਬੀਤੀ ਸੁਣਾਓ ਤੇ ਉਸ ਵੀਰ ਦੀਆਂ ਅੱਖਾਂ ਭਰ ਆਈਆਂ। ਕਹਿੰਦਾ, ਬਾਬਾ ਜੀ, ਮੈਂ ਤਿੰਨ ਸਾਲ ਦਾ ਸੀ, ਮੈਂ ਤੇ ਮੇਰੀ ਮਾਂ ਤੇ ਮੇਰੇ ਪਿਤਾ ਜੀ ਅਸੀਂ ਕਿਸੇ ਪੀਰ ਦੀ ਜਗ੍ਹਾ ਤੇ ਗੱਡੀ ਤੇ ਜਾ ਰਹੇ ਸੀ। ਜਦੋਂ ਅਸੀਂ ਉਸ ਜਗ੍ਹਾ ਤੇ ਜਾ ਕੇ ਇੱਕ ਮੋੜ ਮੁੜੇ, ਰਸਤੇ 'ਚ ਐਕਸੀਡੈਂਟ ਹੋ ਗਿਆ ਤੇ ਉਹ ਇੰਨਾ ਭਿਆਨਕ ਐਕਸੀਡੈਂਟ ਸੀ ਕਿ ਜਿਸ ਦੇ ਵਿੱਚ ਸਾਡਾ ਪਿਤਾ ਗੱਡੀ ਚਲਾਉਂਦਾ ਹੋਇਆ ਹੀ ਮਰ ਗਿਆ। ਮੈਂ ਗੱਡੀ ਦੀ ਬਾਰੀ ਖੁੱਲ੍ਹਣ ਕਰਕੇ ਬਾਹਰ ਡਿੱਗ ਪਿਆ। ਮੈਂ ਦਸ ਪੰਦਰਾਂ ਫੁੱਟ ਦੂਰ ਡਿੱਗਿਆ। ਮੈਂ ਤੇ ਮੇਰੀ ਮਾਂ ਦੇ ਬਹੁਤ ਸੱਟਾਂ ਲੱਗ ਗਈਆਂ। ਮੇਰੇ ਤੇ ਮੇਰੀ ਮਾਂ ਦੇ ਬਹੁਤ ਸਾਰੀਆਂ ਸੱਟਾਂ ਲੱਗੀਆਂ। ਲੋਕ ਸਾਨੂੰ ਤਿੰਨਾਂ ਨੂੰ ਹਸਪਤਾਲ ਲੈ ਕੇ ਗਏ। ਉੱਥੇ ਮਾਤਾ ਜੀ ਦਾ ਇਲਾਜ ਸ਼ੁਰੂ ਹੋਇਆ ਤੇ ਪਿਤਾ ਜੀ ਮਰ ਚੁੱਕੇ ਸਨ। ਭੈਣ ਭਰਾ ਤੇ ਰਿਸ਼ਤੇਦਾਰਾਂ ਨੇ ਸਾਡੇ ਤੇ ਪੈਸੇ ਲਗਾ ਕੇ ਸਾਡਾ ਇਲਾਜ ਕਰਵਾਇਆ। ਹੁਣ ਘਰ ਦੇ ਵਿੱਚ ਸਾਡਾ ਪਿਤਾ ਹੀ ਕਮਾਉਣ ਵਾਲਾ ਸੀ। ਘਰ ਕੰਮ ਰੁਕ ਗਿਆ ਸੀ। ਘਰ 'ਚ ਗਰੀਬੀ ਆ ਗਈ। ਮਾਂ ਲੋਕਾਂ ਦੇ ਘਰ 'ਚ ਕੰਮ ਕਰਦੀ, ਕੰਮ ਕਰਕੇ ਸਾਡੇ ਘਰ ਦੀ ਰੋਟੀ ਚੱਲਦੀ ਸੀ ਤੇ ਮੈਂ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਸੀ। ਪਰ ਮੇਰੀ ਮਾਂ ਨੇ ਬਹੁਤ ਮਿਹਨਤ ਕੀਤੀ ਸੀ। ਪੰਜ ਪੰਜ ਦਸ ਘਰਾਂ ਦਾ ਕੰਮ ਕਰਦੀ ਰਹੀ ਉਹ ਤੇ ਮੈਨੂੰ ਪੜ੍ਹਾਇਆ। ਮੈਂ ਪੜ੍ਹ ਲਿਖ ਕੇ ਜਦ ਡਿਗਰੀਆਂ ਕਰ ਲਈਆਂ, ਪਰ ਹੁਣ ਜਦੋਂ ਨੌਕਰੀ ਲੱਭ ਰਹੇ ਹਾਂ ਤਾਂ ਨੌਕਰੀ ਮਿਲ ਨਹੀਂ ਰਹੀ ਸੀ। ਸਮਾਂ ਬੀਤਿਆ, ਮਾਂ ਬਿਮਾਰ ਹੋ ਗਈ। ਹੁਣ ਬੱਚਾ ਪੜ੍ਹਿਆ ਲਿਖਿਆ ਦਿਹਾੜੀ ਕਰਦਾ ਹੈ। ਸੇਠ ਕੋਲੋਂ ਪੈਸੇ ਚੁੱਕ ਕੇ ਉਸਨੇ ਆਪਣੀ ਮਾਂ ਦਾ ਇਲਾਜ ਕਰਵਾਇਆ। ਉਸ ਉੱਪਰ ਕਰਜ਼ਾ ਚੜ੍ਹ ਗਿਆ, ਪਰ ਮਾਂ ਵੀ ਠੀਕ ਨਹੀਂ ਹੋਈ।
ਮਾਂ ਮੰਜੇ 'ਤੇ ਪੈ ਗਈ। ਡਾਕਟਰਾਂ ਜਵਾਬ ਦੇ ਦਿੱਤਾ ਕਿ ਇੰਨਾ ਖਰਚ ਤੁਸੀਂ ਭਰ ਨਹੀਂ ਸਕਦੇ, ਇਸ ਲਈ ਤੁਸੀਂ ਆਪਣੀ ਮਾਤਾ ਨੂੰ ਘਰੇ ਲੈ ਜਾਓ। ਹੁਣ ਉਹ ਬੱਚਾ ਕਹਿੰਦਾ ਕਿ ਮੈਂ ਆਪਣੀ ਮਾਂ ਦਾ ਧਿਆਨ ਰੱਖਾਂ ਕਿ ਜਾਂ ਮੈਂ ਦਿਹਾੜੀ ਕਰਾਂ। ਪਿੰਡ ਵਾਲਿਆਂ ਤਰਸ ਕੀਤਾ, ਕੋਈ ਰੋਟੀ ਦੇ ਜਾਂਦਾ ਤੇ ਕੋਈ ਥੋੜ੍ਹੇ ਬਹੁਤੇ ਪੈਸੇ ਦੇ ਜਾਂਦਾ। ਬਹੁਤ ਮੁਸ਼ਕਲ ਸਮਾਂ ਆ ਗਿਆ ਸੀ। ਕਹਿੰਦਾ ਮੈਂ ਮਾਂ ਦੇ ਮੰਜੇ 'ਤੇ ਬੈਠਾ ਤੇ ਮਾਂ ਨੂੰ ਕਹਿਣ ਲੱਗਾ, ਸਾਰੇ ਲੋਕ ਕਿਤੇ ਨਾ ਕਿਤੇ ਜਾਂਦੇ ਨੇ, ਅਰਦਾਸ ਬੇਨਤੀ ਕਰਦੇ ਨੇ, ਉਹਨਾਂ ਦੇ ਦੁੱਖ ਦਰਦ ਦੂਰ ਹੋ ਜਾਂਦੇ ਹਨ। ਆਪਾਂ ਕਦੇ ਵੀ ਕਿਸੇ ਗੁਰਦੁਆਰੇ ਨਹੀਂ ਗਏ। ਤੂੰ ਮੈਨੂੰ ਦੱਸ, ਇਹ ਸਾਡੇ ਵੱਡੇ ਵਡੇਰੇ ਕਿਸ ਨੂੰ ਮੰਨਦੇ ਸਨ? ਮੇਰੀ ਮਾਂ ਨੇ ਦੱਸਿਆ ਕਿ ਇੱਕ ਪੀਰ ਦੀ ਜਗ੍ਹਾ ਹੈ ਜਿੱਥੇ ਅਸੀਂ ਜਾ ਰਹੇ ਸੀ ਜਦੋਂ ਆਪਣਾ ਐਕਸੀਡੈਂਟ ਹੋਇਆ ਸੀ, ਜਿਹਦੇ 'ਚ ਤੇਰੇ ਪਿਤਾ ਦੇ ਡੈਥ ਹੋ ਗਈ ਸੀ। ਤੂੰ ਮੇਰੇ ਭਰਾ ਨੂੰ ਲੈ ਕੇ ਉਸ ਜਗ੍ਹਾ 'ਤੇ ਜਾ ਕੇ ਜਿੱਥੇ ਅਸੀਂ ਜਾ ਰਹੇ ਸੀ ਜਦੋਂ ਆਪਣਾ ਐਕਸੀਡੈਂਟ ਹੋਇਆ ਸੀ, ਜਿਹਦੇ 'ਚ ਤੇਰੇ ਪਿਤਾ ਦੇ ਡੈਥ ਹੋ ਗਈ ਸੀ, ਤੂੰ ਮੇਰੇ ਭਰਾ ਨੂੰ ਲੈ ਕੇ ਉਸ ਜਗ੍ਹਾ 'ਤੇ ਜਾ। ਬੇਨਤੀ ਕਰੀਂ ਕਿ ਜੇ ਸਾਡੇ ਕੋਲੋਂ ਕੋਈ ਭੁੱਲ ਹੋ ਗਈ ਹੈ ਜਾਂ ਗਲਤੀ ਹੋ ਗਈ ਹੈ ਤਾਂ ਸਾਨੂੰ ਮਾਫ਼ ਕਰ ਦਿਓ। ਤੁਸੀਂ ਕਿਰਪਾ ਕਰੋ, ਮੈਨੂੰ ਨੌਕਰੀ ਮਿਲੇ ਤੇ ਮੈਂ ਆਪਣੀ ਮਾਂ ਦਾ ਇਲਾਜ ਕਰਵਾਵਾਂ। ਜਦੋਂ ਮਾਂ ਨੇ ਇਹ ਗੱਲ ਕਹੀ ਤਾਂ ਲੜਕਾ ਮੰਨ ਗਿਆ। ਲੜਕੇ ਦਾ ਮਾਮਾ ਥਾਣੇਦਾਰ ਰਿਟਾਇਰ ਹੋਇਆ ਸੀ ਤੇ ਨਾਲ ਹੀ ਆਪਣੇ ਭਣੇਵੇਂ ਨੂੰ ਲੈ ਕੇ ਪੀਰ ਕੋਲ ਜਾ ਰਹੇ ਸਨ। ਪੈਦਲ ਹੀ ਤੁਰੇ ਜਾ ਰਹੇ ਸਨ। ਬਾਜ਼ਾਰ 'ਚ ਕੀ ਦੇਖਦੇ ਹਨ ਕਿ ਇੱਕ ਪਾਸੇ ਕੂੜੇ ਦਾ ਢੇਰ ਪਿਆ ਹੋਇਆ ਹੈ। ਸ਼ਹਿਰ ਦਾ ਕੂੜਾ ਸੀ, ਕਾਗਜ਼, ਲਿਫਾਫੇ। ਉਸ ਗੰਦਗੀ ਦੇ ਢੇਰ 'ਤੇ ਇੱਕ ਪਾਗਲਾਂ ਵਰਗਾ ਆਦਮੀ ਬੈਠਾ ਸੀ, ਜਿਸ ਨੇ ਆਪਣੇ ਸਿਰ 'ਤੇ ਗੰਦੇ ਲਿਫਾਫੇ ਰੱਖੇ ਹੋਏ ਸਨ। ਇਹਨਾਂ ਨੇ ਜਦੋਂ ਵੇਖਿਆ ਤਾਂ ਥੋੜ੍ਹਾ ਜਿਹਾ ਅੱਗੇ ਲੰਘਣ ਤੋਂ ਬਾਅਦ ਪਾਗਲ ਕਹਿੰਦਾ, ਉਹ ਥਾਣੇਦਾਰਾ, ਪਿੱਛੇ ਆ, ਮੇਰੀ ਗੱਲ ਸੁਣ। ਤੇ ਉਹਦੇ ਪੈਰਾਂ ਹੇਠ ਜ਼ਮੀਨ ਨਿਕਲ ਗਈ ਕਿ ਇਹਨੂੰ ਕਿਵੇਂ ਪਤਾ ਕਿ ਮੈਂ ਥਾਣੇਦਾਰ ਹਾਂ, ਮੈਂ ਤਾਂ ਅੱਜ ਵਰਦੀ ਵੀ ਨਹੀਂ ਪਾਈ। ਪਾਗਲ ਨੂੰ ਕਿਵੇਂ ਪਤਾ ਲੱਗਾ ਕਿ ਮੈਂ ਥਾਣੇਦਾਰ ਹਾਂ? ਪਿੱਛੇ ਮੁੜ ਕੇ ਆਇਆ ਤੇ ਕਹਿਣ ਲੱਗਾ, ਹਾਂਜੀ ਦੱਸੋ। ਪਾਗਲ ਕਹਿੰਦਾ, ਥਾਣੇਦਾਰਾ, ਮੈਂ ਚਾਹ ਪੀਣੀ, ਪੰਜ ਰੁਪਏ ਦੇ। ਥਾਣੇਦਾਰ ਨੇ ਦਸ ਰੁਪਏ ਦਿੱਤੇ ਕਿ ਚਾਹ ਪੀ ਲਓ। ਉਹਨੇ ਚਾਹ ਪੀਣ ਲਈ ਪੰਜ ਰੁਪਏ ਚਾਹੀਦੇ ਸੀ। ਉਹ ਪਾਗਲ ਕਹਿੰਦਾ, ਰੁਪਏ ਆਪਣੇ ਨਾਲ ਲੈ ਜਾ, ਮੈਂ ਨਹੀਂ ਲੈਣੇ ਤੇਰੇ ਪੈਸੇ। ਥਾਣੇਦਾਰ ਨੇ ਦਿਲ 'ਚ ਗੱਲ ਆਈ ਕਿ ਇਹ ਕੋਈ ਪਾਗਲ ਨਹੀਂ ਹੋ ਸਕਦਾ। ਜਦ ਉਸਨੇ ਆਪਣੇ ਭਣੇਵੇਂ ਕੋਲੋਂ ਪੰਜ ਰੁਪਏ ਲੈ ਕੇ ਦੇਣ ਲੱਗਾ, ਕਹਿੰਦਾ, ਮੈਂ ਹੁਣ ਪੰਜ ਵੀ ਨਹੀਂ ਲੈਣੇ। ਉਸਨੇ ਕਿਹਾ, ਤੁਸੀਂ ਕਿੱਥੇ ਜਾ ਰਹੇ ਹੋ? ਬੱਚੇ ਨੇ ਆਪਣੇ ਸਾਰੇ ਦੁੱਖ ਦੱਸ ਦਿੱਤੇ, ਮਾਂ ਦੇ ਕਹਿਣ 'ਤੇ ਪੀਰਾਂ ਪਾਸ ਜਾ ਰਹੇ ਹਾਂ। ਉਹ ਪਾਗਲ ਦਿਖਦਾ ਵਿਅਕਤੀ ਹੋਰ ਗੁੱਸੇ ਵਿੱਚ ਆ ਗਿਆ। ਕਹਿੰਦੇ, ਥਾਣੇਦਾਰਾ ਗੱਲ ਸੁਣੋ, ਜੇ ਜਾਣਾ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਓ। ਕਹਿੰਦੇ ਅਸੀਂ ਪਰਵਾਹ ਨਹੀਂ ਕੀਤੀ, ਫੇਰ ਵੀ ਪੀਰਾਂ ਦੇ ਜਗ੍ਹਾ ਤੇ ਚਲੇ ਗਏ। ਜਦ ਵਾਪਸ ਵੀ ਆਏ ਤਾਂ ਉਹ ਪਾਗਲ ਉੱਥੇ ਹੀ ਬੈਠਾ ਸੀ ਤੇ ਕਹਿੰਦਾ, ਆ ਗਏ ਹੋ, ਮੈਂ ਫਿਰ ਤੁਹਾਨੂੰ ਕਹਿੰਦਾ ਹਾਂ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਓ, ਗੁਰੂ ਰਾਮਦਾਸ ਦੇ ਦਰ ਤੇ ਜਾਓ। ਥਾਣੇਦਾਰ ਨੇ ਕਿਹਾ, ਮਹਾਰਾਜ ਸਾਨੂੰ ਸਹੀ ਰਸਤਾ ਦਿਖਾ ਰਿਹਾ ਹੈ। ਕਹਿੰਦੇ ਕਿ ਮਾਮਾ ਭਣੇਵਾਂ ਐਤਵਾਰ ਹਰਿਮੰਦਰ ਸਾਹਿਬ ਗਏ, ਗੁਰੂ ਰਾਮਦਾਸ ਦੇ ਦਰ ਤੇ ਮੱਥਾ ਟੇਕਿਆ, ਫਿਰ ਦੁੱਖ ਭੰਜਨੀ ਬੇਰੀ ਹੇਠਾਂ ਇਸ਼ਨਾਨ ਕਰਕੇ ਅਰਦਾਸ ਕਰਵਾਈ ਤੇ ਫਿਰ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਚਲੇ ਗਏ। ਉੱਥੇ ਦੇਖਿਆ, ਉੱਥੇ ਤਾਂ ਹਰਿਮੰਦਰ ਸਾਹਿਬ ਵਾਂਗ ਵੀ ਰੌਣਕਾਂ ਲੱਗੀਆਂ ਹੋਈਆਂ ਸਨ। ਉੱਥੇ ਸੰਗਤਾਂ ਚੁਪਹਿਰਾ ਕੱਟ ਰਹੀਆਂ ਸਨ। ਉੱਥੇ ਜਾ ਕੇ ਨਮਸਕਾਰ ਕੀਤੀ ਤੇ ਬਹੁਤ ਹੀ ਖੁਸ਼ ਹੋਏ। ਜਦੋਂ ਮੱਥਾ ਟੇਕ ਕੇ ਅਸੀਂ ਅੱਗੇ ਵਧੇ, ਉੱਥੇ ਪਾਠੀ ਸਿੰਘ ਅਰਦਾਸਾਂ ਕਰ ਰਹੇ ਸਨ। ਉਹਨਾਂ ਉੱਥੇ ਇਕਵੰਜਾ ਰੁਪਏ ਗੋਲਕ 'ਚ ਪਾਏ, ਅਰਦਾਸ ਕਰਵਾਈ ਕਿ ਸਾਡੇ ਕੋਲੋਂ ਗਲਤੀ ਹੋ ਗਈ ਹੈ, ਮਹਾਰਾਜ ਜੀ ਸਾਡੀ ਭੁੱਲ ਬਖਸ਼ਾਓ, ਸਾਡੇ ਦੁਖੀਆਂ ਤੇ ਕਿਰਪਾ ਕਰੋ। ਜਦੋਂ ਵਾਪਸ ਲੰਗਰ ਛਕ ਕੇ ਬਾਹਰ ਆਏ ਤਾਂ ਉਸੇ ਤਰ੍ਹਾਂ ਦਾ ਸ਼ਦਾਈ ਉੱਥੇ ਬਾਹਰ ਬੈਠਾ ਸੀ ਤੇ ਕਹਿੰਦਾ ਕਿ ਹੁਣ ਤੁਸੀਂ ਸਹੀ ਜਗ੍ਹਾ ਤੇ ਆਏ ਹੋ। ਇੱਕ ਪੰਕਤੀ ਬੋਲੀ, ਨਾਨਕ ਨਦਰੀ ਨਦਰ ਨਿਹਾਲ, ਤੁਸੀਂ ਨਿਹਾਲ ਹੋ ਗਏ ਹੋ। ਥੋੜ੍ਹੀ ਦੇਰ ਬਾਅਦ ਅਸੀਂ ਦੇਖਦੇ ਹਾਂ ਕਿ ਉਹ ਜੋ ਪਾਗਲ ਸੀ ਉਸਨੇ ਚੋਲਾ ਪਾਇਆ ਹੋਇਆ ਸੀ, ਚੱਕਰ ਪਾਏ ਹੋਏ ਸਨ ਸਿਰ ਦੇ ਉੱਪਰ, ਪੂਰਾ ਤਿਆਰ ਨਿਹੰਗ ਸਿੰਘ ਬਣ ਕੇ ਬੈਠਾ ਸੀ। ਕਹਿੰਦੇ ਅਸੀਂ ਜਦ ਘਰ ਆਏ ਤਾਂ ਜਿੰਨੀਆਂ ਵੀ ਇੰਟਰਵਿਊ ਦਿੱਤੀਆਂ ਸਨ, ਉਹਨਾਂ ਦਾ ਜਵਾਬ ਆਇਆ ਕਿ ਤੁਸੀਂ ਸਿਲੈਕਟ ਹੋ ਗਏ ਹੋ। ਨੌਕਰੀ ਲੱਗ ਗਈ, ਮਾਂ ਦੀ ਦਵਾ ਦਾਰੂ ਕਰਵਾਉਣ ਨਾਲ ਠੀਕ ਹੋ ਗਈ, ਵਿਆਹ ਹੋਇਆ, ਪਰ ਅਸੀਂ ਬਾਬਾ ਦੀਪ ਸਿੰਘ ਜੀ ਦਾ ਦਰ ਨਹੀਂ ਛੱਡਿਆ। ਉਹ ਤੇ ਉਸ ਦੇ ਬੱਚੇ ਅੱਜ ਵੀ ਬਾਬਾ ਦੀਪ ਸਿੰਘ ਜੀ ਦੇ ਦਰ ਨਾਲ ਜੁੜੇ ਹੋਏ ਹਨ ਤੇ ਹੋਰਨਾਂ ਨੂੰ ਵੀ ਜੋੜਦੇ ਹਨ, ਆਪਣੇ ਦੁੱਖ ਭਰੀ ਕਹਾਣੀ ਦੱਸ ਕੇ ਕਿ ਕਿਵੇਂ ਉਹਨਾਂ ਦੇ ਉੱਪਰ ਪਰਮਾਤਮਾ ਨੇ ਆਪਣੀ ਕਿਰਪਾ ਵਰਤਾਈ। ਇਸ ਕਰਕੇ ਤੁਸੀਂ ਵੀ ਆਪਣਾ ਵਿਸ਼ਵਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਉੱਪਰ ਰੱਖ ਕੇ ਤਾਂ ਵੇਖੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।